ਕੀ ਨਾਮ ਹੈ ਗੁੜੀਆ?
ਸਰ ਜਸ਼ਨਦੀਪ ਕੌਰ।
ਅੱਜ ਦਾ ਕੀ ਪ੍ਰੋਗਰਾਮ ਸੀਗਾ ਇਹ?
ਅੱਜ ਸਰ ਜਿਹੜੇ ਮੈਰਿਟ ਹੋਲਡਰਸ ਬੱਚੇ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ।
ਕਿੱਦਾਂ ਦਾ ਲੱਗ ਰਿਹਾ, ਕਿੰਨੀ ਪੋਜੀਸ਼ਨ ਹਾਸਲ ਕੀਤੀ ਤੁਸੀਂ?
ਸਰ ਪੰਜਾਬ ਦੇ ਵਿੱਚ ਚੌਦ੍ਹਵਾਂ ਰੈਂਕ ਪ੍ਰਾਪਤ ਕੀਤਾ ਹੈ ਅਤੇ ਸਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜਿਹੜੇ ਲਗਾਤਾਰ ਮੈਰਿਟਸ ਚੱਲ ਰਹੀਆਂ ਸੀ, ਮੈਂ ਉਹਦੇ ਵਿੱਚ ਵਾਧਾ ਕੀਤਾ ਹੈ।
ਕਿਹੜਾ ਪਿੰਡ ਆਪਣਾ?
ਸਰ ਲਹਿਲ ਕਲਾਂ।
ਔਰ ਮਾਂ-ਬਾਪ ਦਾ ਕਿੱਦਾਂ ਦਾ ਉਤਸ਼ਾਹ ਹੈ?
ਸਰ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੈ, ਉਹਨਾਂ ਦਾ ਵੀ ਪੂਰੀ ਸਪੋਰਟ ਸੀ ਅਤੇ ਉਹਨਾਂ ਦੇ ਸਪੋਰਟ, ਟੀਚਰਸ ਦੇ ਸਪੋਰਟਸ ਨਾਲ ਹੀ ਇਹ ਪੋਸੀਬਲ ਹੋ ਸਕਿਆ।
ਸਕੂਲ ਦਾ ਕਿੱਦਾਂ ਦਾ ਰੋਲ ਰਿਹਾ ਤੁਹਾਨੂੰ ਸਾਰਿਆਂ ਨੂੰ ਅੱਗੇ?
ਸਰ ਸਕੂਲ ਨੇ ਬਹੁਤ ਸਪੋਰਟ ਕੀਤਾ, ਸਪੈਸ਼ਲੀ ਪ੍ਰਦੀਪ ਸਰ, ਦਲਜੀਤ ਮੈਮ ਨੇ, ਅਤੇ ਉਹਨਾਂ ਨੇ ਸਾਨੂੰ ਟਾਈਮ ਟੂ ਟਾਈਮ ਹਰ ਹਰ ਤਰ੍ਹਾਂ ਦਾ ਸਟੱਡੀ ਮਟੀਰੀਅਲ ਪ੍ਰੋਵਾਈਡ ਕੀਤਾ, ਐਕਸਟਰਾ ਕਲਾਸਿਸ ਅਤੇ ਵਿੰਟਰ ਵਕੇਸ਼ਨ 'ਚ ਵੀ ਸਾਡੀ ਕਲਾਸਿਸ ਲੱਗਦੀਆਂ ਰਹੀਆਂ, ਬਹੁਤ ਵਧੀਆ ਸੀ ਸਰ।
ਤੇ ਤੁਹਾਡੇ ਨਾਲ ਦੇ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਕੀ ਸ- ਉਹ ਦੇਣਾ ਚਾਹੋਗੇ, ਸੰਦੇਸ਼ ਦੇਣਾ ਚਾਹੋਗੇ?
ਸਰ ਮੈਂ ਐਵੇਂ ਕਹੂੰਗੀ ਕਿ ਵਧੀਆ ਵਧੀਆ ਪੜ੍ਹੋ ਅਤੇ ਅੱਗੇ ਵਧੀਆ ਆਪਣੇ ਜੀਵਨ 'ਚ ਵਧੀਆ ਕੁਛ ਕਰੋ।
ਗੁੜੀਆ, ਕੀ ਨਾਮ ਹੈ?
ਖੁਸ਼ਪ੍ਰੀਤ ਕੌਰ।
ਕਿਹੜਾ ਪਿੰਡ ਹੈ?
ਲਹਿਲ ਕਲਾਂ।
ਅੱਜ ਦਾ ਕੀ ਪ੍ਰੋਗਰਾਮ ਸੀਗਾ?
ਸਰ, ਅੱਜ ਮੈ ਮੈਰਿਟ ਵਿੱਚ ਆਉਣ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਸੀ।
ਕਿੱਦਾਂ ਦਾ ਲੱਗ ਰਿਹਾ ਹੈਗਾ ਸਨਮਾਨ ਚਿੰਨ੍ਹ ਲੈ ਕੇ?
ਸਰ, ਬਹੁਤ ਵਧੀਆ ਲੱਗ ਰਿਹਾ।
ਮਾਂ-ਬਾਪ ਦਾ ਕਿੱਦਾਂ ਦਾ ਰੁਝਾਨ ਹੈ?
ਸਰ, ਉਹਨਾਂ ਨੇ ਮੈਨੂੰ ਬਹੁਤ ਸਪੋਰਟਿਵ ਕੀਤਾ।
ਤੁਹਾਡੇ ਨਾਲ ਦੇ ਸਾਥੀਆਂ ਨੂੰ ਕੀ ਕਹਿਣਾ ਚਾਹੋਗੇ?
ਉਹ ਮੇਰੇ ਤੋਂ ਵੀ ਅੱਗੇ ਜਾਣ ਅਤੇ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਨ।
ਜੀ।
ਸੋਨੂ ਰਾਣੀ।
ਅੱਜ ਦਾ ਕੀ ਪ੍ਰੋਗਰਾਮ ਸੀ ਜੀ?
ਅੱਜ ਸਾਡੇ ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਹਿਲ ਕਲਾਂ ਦੀ ਵਿਦਿਆਰਥਣ ਖੁਸ਼ਪ੍ਰੀਤ ਕੌਰ ਨੇ ਅੱਠਵੀਂ ਜਮਾਤ ਦੇ ਵਿੱਚੋਂ ਮੈਰਿਟ ਦੇ ਵਿੱਚੋਂ ਛੇ ਸੌ ਦੇ ਵਿੱਚੋਂ ਪੰਜ ਸੌ ਛਿਆਨਵੇਂ ਅੰਕ ਲੈ ਕੇ ਚੌਥਾ ਰੈਂਕ ਹਾਸਿਲ ਕੀਤਾ ਹੈ। ਤਾਂ ਸਾਡੇ ਸਾਰਿਆਂ ਲਈ ਇਹ ਬੜੇ ਮਾਣ ਦੀ ਗੱਲ ਹੈ। ਪਿੰਡ ਵਾਸੀਆਂ ਦੇ ਵਿੱਚ, ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਗੱਲ ਦੀ ਅਤੇ ਸਾਨੂੰ ਮਾਣ ਹੈ ਇਸ ਬੱਚੇ 'ਤੇ।
ਕੀ ਕਹਿਣਾ ਚਾਹੋਗੇ ਜਿਹੜੇ ਬਾਕੀ ਦੇ ਸਟੂਡੈਂਟ ਨੇ ਜੀ?
ਬਾਕੀ ਦੇ ਸਟੂਡੈਂਟਸ ਨੂੰ ਮੈਂ ਇਹੀ ਕਹੂੰਗੀ ਵੀ ਉਹ ਵੀ ਇਸ ਬੱਚੇ ਤੋਂ ਇੰਸ ਇੰਸਪੀਰੇਸ਼ਨ ਲੈਣ ਅਤੇ ਸਾਡੇ ਸਕੂਲ ਇੰਚਾਰਜ ਸ਼੍ਰੀ ਪ੍ਰਦੀਪ ਸਰ ਅਤੇ ਬਾਕੀ ਸਟਾਫ ਮੈਂਬਰਸ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਇਸ ਬੱਚੇ ਨੇ ਵੀ ਬਹੁਤ ਮਿਹਨਤ ਕੀਤੀ ਹੈ, ਤਾਂ ਉਹ ਇਸ ਬੱਚੇ ਤੋਂ ਪ੍ਰੇਰਨਾ ਲੈਣ ਅਤੇ ਅੱਗੇ ਉਮੀਦ ਹੈ ਸਾਨੂੰ ਇਸ ਤੋਂ ਵੀ ਜ਼ਿਆਦਾ ਜਿਹੜੇ ਮੈਰਿਟਾਂ ਨੇ ਉਹ ਅਸੀਂ ਲੈ ਕੇ ਆਵਾਂਗੇ।
ਮੈਡਮ, ਕਿੱਦਾਂ ਦਾ ਮਹਿਸੂਸ ਹੋ ਰਿਹਾ, ਕਿਉਂਕਿ ਇੱਕ ਬੱਚੇ ਇਹ ਇੱਕੋ ਸਕੂਲ ਦੇ ਬਾਰ-ਬਾਰ ਅਜਿਹੇ ਫੰਕਸ਼ਨ ਹੋਣਾ, ਬੱਚਿਆਂ ਨੇ ਕੁਛ ਨਾ ਕੁਛ ਪੋਜੀਸ਼ਨ ਹਾਸਲ ਕਰਨੀਆਂ, ਕਦੇ ਖੇਡਾਂ ਦੇ ਖੇਤਰ 'ਚ, ਕਦੇ ਪੜ੍ਹਾਈ ਦੇ ਖੇਤਰ 'ਚ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਇਸ ਚੀਜ਼ ਨੂੰ ਲੈ ਕੇ?
ਬਹੁਤ ਮਾਣ ਦੀ ਗੱਲ ਹੈ ਸਾਡੇ ਲਈ, ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿਉਂਕਿ ਜਦੋਂ ਇੱਕ ਬੱਚੇ ਦੀ ਅਤੇ ਟੀਚਰ ਦੀ ਮਿਹਨਤ ਪੱਲੇ ਪੈਂਦੀ ਹੈ ਤਾਂ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਮੇਰਾ ਨਾਮ ਦਲਜੀਤ ਕੌਰ, ਪੰਜਾਬੀ ਲੈਕਚਰਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਹਿਲ ਕਲਾਂ।
ਮੈਡਮ, ਅੱਜ ਦਾ ਕੀ ਪ੍ਰੋਗਰਾਮ ਸੀਗਾ?
ਅੱਜ ਸਰ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਅੱਠਵੀਂ ਜਮਾਤ ਤੇ ਬਾਰ੍ਹਵੀਂ ਜਮਾਤ ਦੇ ਬੋਰਡ ਦੇ ਨਤੀਜਿਆਂ ਵਿੱਚੋਂ ਸਾਡੇ ਬੱਚਿਆਂ ਨੇ ਮੈਰਿਟ ਦੇ ਵਿੱਚ ਸਥਾਨ ਹਾਸਲ ਕੀਤਾ ਹੈ ਤੇ ਸਾਡੇ ਸਕੂਲ ਦਾ ਮਾਣ ਹੈ ਜਿਹੜਾ ਵਧਾਇਆ ਹੈ।
ਕਿੱਦਾਂ ਦਾ ਲੱਗ ਰਿਹਾ ਕਿ ਕੁਛ ਨਾ ਕੁਛ ਗਤੀਵਿਧੀ ਸਕੂਲ ਦੀ ਅਜਿਹੀ ਹੁੰਦੀ ਹੈ ਜਿਸ ਨਾਲ ਕੋਈ ਨਾ ਕੋਈ ਫੰਕਸ਼ਨ ਹੁੰਦੀ ਰਹਿੰਦਾ, ਕਿੱਦਾਂ ਦਾ ਲੱਗ ਰਿਹਾ?
ਜੀ ਜੀ ਬਿਲਕੁਲ, ਬਹੁਤ ਮਾਣ ਵਾਲੀ ਗੱਲ ਹੈ ਜੀ। ਸਾਡੇ ਲਈ ਹਰ ਦਿਨ ਭਾਗਾਂ ਵਾਲਾ ਹੁੰਦਾ ਹੈ ਕਿ ਖੇਡਾਂ ਦੇ ਵਿੱਚ ਵੀ ਤੇ ਵਿੱਦਿਅਕ ਜਿਹੜੇ ਆਪਣੇ ਰਿਜ਼ਲਟ ਆਉਂਦੇ, ਨਤੀਜੇ ਆਉਂਦੇ ਆ, ਉਹਨਾਂ ਦੇ ਵਿੱਚ ਵੀ ਅਸੀਂ ਸ਼ਾਨਦਾਰ ਪ੍ਰਦਰਸ਼ਨ ਹੈ ਜਿਹੜਾ ਕਰਦੇ ਹਾਂ ਤੇ ਉਹਦੇ ਲਈ ਸਾਡੇ ਸਕੂਲ ਇੰਚਾਰਜ ਸ਼੍ਰੀ ਪ੍ਰਦੀਪ ਕੁਮਾਰ ਜੀ, ਸਕੂਲ ਪ੍ਰਿੰਸੀਪਲ ਸ਼੍ਰੀ ਗੁਰਵਿੰਦਰ ਸਰ ਜੀ ਤੇ ਪੂਰਾ ਜਿਹੜਾ ਸਮੁੱਚਾ ਸਟਾਫ ਹੈ ਉਹ ਵਧਾਈ ਦਾ ਪਾਤਰ ਹੈ।
ਪਿੰਡ ਦੇ ਵਿੱਚ ਜਾਂ ਫਿਰ ਮਾਂ-ਬਾਪ ਦੇ ਵਿੱਚ ਕਹਿ ਲਈਏ ਜਾਂ ਟੀਚਰ ਸਾਹਿਬਾਨ ਜਿਹੜੇ ਪੜ੍ਹਾ ਰਹੇ ਸੀ, ਕਿੱਦਾਂ ਦਾ ਮਾਹੌਲ ਬਣਿਆ ਬੱਚਿਆਂ ਨੂੰ ਅੱਗੇ ਵਧਣ ਦੇ?
ਸਰ ਬਹੁਤ ਵਧੀਆ ਜੀ, ਸਾਰੇ ਟੀਚਰ ਹੋਰ ਮੋਟੀਵੇਟ ਹੋਏ ਆ, ਪਿੰਡ ਵਾਲੇ ਵੀ ਬਹੁਤ ਖੁਸ਼ ਨੇ, ਸਕੂਲ ਕਮੇਟੀ ਹੈ ਜਿਹੜੀ ਉਹ ਵੀ ਬਹੁਤ ਖੁਸ਼ ਹੈ ਅਧਿਆਪਕਾਂ ਦੇ ਪ੍ਰਦਰਸ਼ਨ ਤੋਂ ਤੇ ਅੱਗੇ ਤੋਂ ਵੀ ਸਾਰੇ ਸਟਾਫ ਹੈ ਜਿਹੜਾ ਉਹ ਇਹ ਐਦ ਲੈ ਕੇ ਚੱਲਦਾ ਕਿ ਅੱਗੇ ਵੀ ਅਸੀਂ ਵਧੀਆ ਪ੍ਰਦਰਸ਼ਨ ਕਰਾਂਗੇ।
ਜਿਹੜੇ ਛੋਟੇ ਬੱਚੇ ਨੇ ਜਿਹੜੇ ਨਾਲ ਅੱਗੇ ਨਹੀਂ ਵਧ ਰਹੇ ਜਾਂ ਕੋਸ਼ਿਸ਼ ਕਰ ਰਹੇ ਨੇ ਅੱਗੇ ਵਧਣ ਦੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਰ ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਉਹਨਾਂ ਨੂੰ ਇਹਨਾਂ ਬੱਚਿਆਂ ਤੋਂ ਜਿਹੜੀ ਸਿੱਖਿਆ ਹੈ ਉਹ ਲੈਣੀ ਚਾਹੀਦੀ ਹੈ, ਅਧਿਆਪਕਾਂ ਦੀ ਗੱਲ ਮੰਨਣੀ ਚਾਹੀਦੀ ਹੈ, ਹਰੇਕ ਖੇਤਰ ਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ, ਆਪਣਾ ਸਕੂਲ ਦਾ ਨਾਮ ਤੇ ਮਾਪਿਆਂ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਕਰਦੇ ਰਹਿਣਾ ਚਾਹੀਦਾ ਹੈ।
ਮੈਡਮ, ਤੁਹਾਡੇ ਸਕੂਲ ਦੇ ਤਕਰੀਬਨ ਵਧੀਆ ਰਿਜ਼ਲਟ ਆ ਰਹੇ ਨੇ, ਉਹਦੇ ਪਿੱਛੇ ਕੀ ਮੰਨਦੇ ਹੋ ਵੀ ਓਵਰ ਟਾਈਮ ਲਾਉਣਾ ਜਾਂ ਟਿਊਸ਼ਨਾਂ ਵਗੈਰਾ ਜਾਂ ਕਿੱਦਾਂ, ਕੀ ਚੀਜ਼ ਮੰਨਦੇ ਹੋ?
ਜੀ ਉਹਦੇ ਲਈ ਸਭ ਤੋਂ ਪਹਿਲੀ ਗੱਲ ਤਾਂ ਲੀਡਰ ਦੀ ਹੁੰਦੀ ਹੈ ਸਰ। ਸਾਡੇ ਜਿਹੜੇ ਲੀਡਰ ਨੇ ਸ਼੍ਰੀ ਪ੍ਰਦੀਪ ਕੁਮਾਰ ਜੀ, ਐਨਰਜੈਟਿਕ ਨੇ ਤੇ ਉਹ ਸਮੁੱਚੇ ਸਟਾਫ ਨੂੰ ਜਿਹੜਾ ਮੋਟੀਵੇਟ ਕਰਦੇ ਰਹਿੰਦੇ ਆ ਤੇ ਬਾਕੀ ਸਾਰਾ ਸਟਾਫ ਉਹਨਾਂ ਦਾ ਸਾਥ ਦਿੰਦਾ ਹੈ। ਐਕਸਟਰਾ ਕਲਾਸਿਸ ਲੱਗਦੀਆਂ ਨੇ ਤੇ ਹਰ ਪੀਰੀਅਡ ਲੱਗਦੇ ਆ ਤੇ ਇਹਦੇ ਨਾਲ ਬੱਚੇ ਜਿਹੜਾ ਉਹ ਅੱਗੇ ਜਾ ਰਹੇ ਆ ਜੀ।
ਸਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਅੱਜ ਇੱਥੇ ਕੀ ਪ੍ਰੋਗਰਾਮ ਸੀ?
ਸਰ, ਇੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਹਿਲ ਕਲਾਂ ਨੇ ਜੋ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਸੀ, ਉੱਥੇ ਇਸ ਸਕੂਲ ਦੀਆਂ ਬੜੀਆਂ ਵੱਡੀਆਂ ਪ੍ਰਾਪਤੀਆਂ ਰਹੀਆਂ ਨੇ ਤੇ ਸਾਡੀਆਂ ਚਾਰ ਬੱਚੀਆਂ ਅੱਠਵੀਂ, ਦਸਵੀਂ, ਬਾਰ੍ਹਵੀਂ ਵੱਖੋ ਵੱਖ ਕਲਾਸਾਂ 'ਚ ਉਹ ਮੈਰਿਟ ਹੋਲਡਰ ਰਹੀਆਂ ਨੇ। ਸੋ ਉਹਨਾਂ ਬੱਚਿਆਂ ਦਾ ਮਾਣ ਵਧਾਉਣ ਲਈ ਅਸੀਂ ਅੱਜ ਇੱਥੇ ਜਿਹੜਾ ਹੈਗਾ ਸਮਾਗਮ ਉਹ ਕਰ ਰਹੇ ਹਾਂ, ਤਾਂ ਕਿ ਹੋਰ ਬੱਚਿਆਂ ਨੂੰ ਵੀ ਜਿਹੜੀ ਹੈਗੀ ਹੈ ਉਹ ਅੱਗੇ ਤੋਂ ਪ੍ਰੇਰਨਾ ਮਿਲ ਸਕੇ।
ਕਿੱਦਾਂ ਦਾ ਲੱਗ ਰਿਹਾ ਕਿ ਅ, ਸਕੂਲ ਦੇ ਲਗਾਤਾਰ ਕੁਛ ਨਾ ਕੁਛ ਅਜਿਹੇ ਨਤੀਜੇ ਆ ਰਹੇ ਨੇ ਜੋ ਮਾਪੇ ਨੂੰ ਜਾਂ ਫਿਰ ਨਾਮ ਰੋਸ਼ਨ ਕਰ ਰਹੇ ਨੇ ਇਲਾਕੇ ਦਾ, ਕੀ ਕਹਿਣਾ ਚਾਹੋਗੇ?
ਬਿਲਕੁਲ, ਬਹੁਤ ਵਧੀਆ ਲੱਗ ਰਿਹਾ ਜੀ। ਮਤਲਬ ਮੈਂ ਇਸੇ ਇਲਾਕੇ ਤੋਂ ਬਿਲੋਂਗ ਕਰਦਾ, ਇਹਨਾਂ ਸਕੂਲਾਂ 'ਚ ਪੜ੍ਹਿਆ, ਤਾਂ ਕਿਤੇ ਨਾ ਕਿਤੇ ਜਿਹੜੀ ਸਾਡੀ ਖੁਸ਼ੀ ਆ, ਅਸੀਂ ਉਸ ਨੂੰ ਮਹਿਸੂਸ ਕਰ ਸਕਦੇ ਹਾਂ ਕਿ ਇਸ ਜਿਹੜੇ ਅੰਡਰ ਪ੍ਰਿਵਿਲੇਜ ਸਾਡੇ ਬੱਚੇ ਨੇ ਗਰੀਬ ਘਰਾਂ ਦੇ, ਉਹ ਬੜੀਆਂ ਵੱਡੀਆਂ ਪ੍ਰਾਪਤੀਆਂ ਕਰ ਰਹੇ ਨੇ। ਇਹਦਾ ਸਮੁੱਚਾ ਜਿਹੜਾ ਸਿਹਰਾ ਹੈ ਉਹ ਸਾਡੇ ਸਕੂਲ ਦੀ ਜਿਹੜੇ ਮਿਹਨਤੀ ਇੰਚਾਰਜ ਸ਼੍ਰੀ ਪ੍ਰਦੀਪ ਕੁਮਾਰ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਦਿਨ ਰਾਤ ਲਗਾਤਾਰ ਮਿਹਨਤ ਕੀਤੀ ਹੈ, ਤੇ ਉਹਨਾਂ ਦੇ ਬੱਚਿਆਂ ਦੇ ਜੋ ਮਾਪੇ ਨੇ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਤੇ ਬੱਚਿਆਂ ਦੀ ਮਿਹਨਤ ਤਾਂ ਉਹ ਸਭ ਤੋਂ ਉੱਪਰ ਹੈ ਹੀ ਹੈ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਬੱਚੇ ਦਿਨ ਰਾਤ ਜਿਸ ਤਰ੍ਹਾਂ ਪੋਜੀਸ਼ਨ ਹਾਸਲ ਕਰ ਰਹੇ ਨੇਗੇ, ਤਾਂ ਜਿਹੜੇ ਬਾਕੀ ਦੇ ਬੱਚੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸੋ ਸਾਰੇ ਬੱਚਿਆਂ ਨੂੰ ਅਸੀਂ ਸ਼ੁਭੇਛਾਵਾਂ ਦੇਣਾ ਚਾਹਾਂਗੇ ਜੀ ਕਿ ਇਹਨਾਂ ਬੱਚਿਆਂ ਨੇ ਇੱਕ ਪਲੇਟਫਾਰਮ ਸੈੱਟ ਕੀਤਾ ਹੈ, ਜਿੱਥੋਂ ਬਾਕੀ ਬੱਚੇ ਜਿਹੜੇ ਉਹ ਸੇਧ ਲੈ ਸਕਦੇ ਨੇ, ਸਿੱਖਿਆ ਲੈ ਸਕਦੇ ਨੇ, ਤੇ ਉਹ ਵੀ ਲਗਾਤਾਰ ਮਿਹਨਤ ਕਰਨ, ਇਹ ਉਪਲਬਧੀਆਂ ਹਾਸਲ ਕਰਨ। ਕੋਈ ਮੈਰਿਟ ਹੀ ਸਾਡਾ ਇਕੱਲਾ ਟੀਚਾ ਨਹੀਂ ਹੈ, ਇਹ ਤਾਂ ਇੱਕ ਪੜਾਅ ਹੈ, ਤੇ ਅਸੀਂ ਚਾਹਾਂਗੇ ਕਿ ਬੱਚੇ ਜਿਹੜੇ ਸਾਡੇ ਅੱਗੇ ਜ਼ਿੰਦਗੀ 'ਚ ਮਿਹਨਤ ਕਰਨ ਦੀ ਆਦਤ ਇੱਥੋਂ ਵਿਕਸਿਤ ਕਰਕੇ ਅੱਗੇ ਹੋਰ ਜੀਵਨ ਦੇ ਖੇਤਰ 'ਚ ਵੱਖ-ਵੱਖ ਅਹੁਦਿਆਂ 'ਤੇ ਪਹੁੰਚਣ, ਮੱਲਾਂ ਮਾਰਨ, ਆਪਣੇ ਇਲਾਕੇ ਦਾ, ਆਪਣੇ ਸਕੂਲ ਦਾ, ਆਪਣੇ ਮਾਂ-ਬਾਪ ਦਾ ਜੋ ਨਾਮ ਹੈ ਉਹ ਰੌਸ਼ਨ ਕਰਨ।
Pradeep Kumar ji, school incharge, government senior secondary school Lehal Kalan.
Sir, ਅੱਜ ਦਾ ਕੀ ਪ੍ਰੋਗਰਾਮ ਸੀ?
ਅੱਜ ਸਾਡੇ ਜੋ ਕੱਲ੍ਹ ਪਲੱਸ ਟੂ ਤੇ ਅੱਠਵੀਂ ਦਾ ਨਤੀਜਾ ਐਲਾਨਿਆ ਗਿਆ ਹੈ, ਉਹ 'ਚ ਸਾਡੀ ਅੱਠਵੀਂ ਕਲਾਸ ਦੀ ਖੁਸ਼ਪ੍ਰੀਤ ਕੌਰ ਨੇ ਪੰਜ ਸੌ ਛਿਆਨਵੇਂ ਅੰਕ ਪ੍ਰਾਪਤ ਕਰਕੇ ਸਮੁੱਚੇ ਪੰਜਾਬ ਵਿੱਚੋਂ ਚੌਥਾ ਅੰਕ ਤੇ ਜਸ਼ਨ ਨੇ ਪੰਜ ਸੌ ਸਤਾਸੀ ਅੰਕ ਪ੍ਰਾਪਤ ਕਰਕੇ ਸਮੁੱਚੇ ਪੰਜਾਬ ਵਿੱਚੋਂ ਚੌਦ੍ਹਵਾਂ ਸਥਾਨ ਪ੍ਰਾਪਤ ਕੀਤਾ। ਉਹਨਾਂ ਨੂੰ ਆਨਰ ਕਰਨ ਲਈ ਪ੍ਰਿੰਸੀਪਲ ਸਰ ਗੁਰਵਿੰਦਰ ਸਿੰਘ ਦੀ ਅਗਵਾਈ ਵਿੱਚ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਸਰ।
ਕਿੱਦਾਂ ਦਾ ਲੱਗ ਰਿਹਾ, ਕਿਉਂਕਿ ਇੱਕ ਬੱਚਿਆਂ ਨੇ ਜਿਹੜਾ ਤੁਸੀਂ ਬੂਟਾ ਲਾਇਆ ਗਾ, ਇਹ ਦਿਨ ਰਾਤ ਪਾਲ ਰਹੇ ਹੋਗੇ, ਇਹਨਾਂ ਦਾ ਕਿੱਦਾਂ ਦਾ ਲੱਗ ਰਿਹਾ, ਕਿੱਦਾਂ?
ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਦਿਨ ਰਾਤ ਅਸੀਂ ਮਿਹਨਤ ਕਰਦੇ ਹਾਂ, ਬੱਚੇ ਮਿਹਨਤ ਕਰਦੇ ਨੇ, ਉਹਨਾਂ ਦੇ ਮਾਪੇ ਪੂਰਾ ਮਿਹਨਤ ਕਰਦੇ ਨੇ। ਜਦੋਂ ਉਸ ਚੀਜ਼ ਦੀ ਸਫਲਤਾ ਮਿਲਦੀ ਹੈ ਤਾਂ ਉਸਦਾ ਦਿਲ ਦੀਆਂ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਸਕੂਨ ਮਹਿਸੂਸ ਹੁੰਦਾ ਹੈ ਤੇ ਅਸੀਂ ਇਹੀ ਆਸ ਰੱਖਦੇ ਹਾਂ ਕਿ ਇਹ ਖੁਸ਼ੀਆਂ ਇਹਦੇ ਲਹਿਲ ਕਲਾਂ ਦੇ ਵਿਹੜੇ 'ਚ ਇਸ ਤਰ੍ਹਾਂ ਜਾਰੀ ਰੱਖ ਰਹਿਣ ਤੇ ਅਗਲੇ ਸਾਲਾਂ ਵਿੱਚ ਇਸ ਤੋਂ ਦੁੱਗਣੀਆਂ ਤੇ ਤਿੱਗਣੀਆਂ ਮੈਰਿਟਾਂ ਸਾਨੂੰ ਪ੍ਰਾਪਤ ਹੋਣ।
ਮਾਂ-ਬਾਪ ਔਰ ਇਲਾਕੇ ਵਿੱਚ ਕਿੱਦਾਂ ਦਾ ਮਾਹੌਲ ਬਣਿਆ ਹੋਇਆ?
ਬੜਾ ਖੁਸ਼ੀ ਵਾਲਾ ਮਾਹੌਲ ਹੈ ਜੀ। ਅਸੀਂ ਪਹਿਲਾਂ ਪਿੰਡ ਵਿੱਚ ਵੀ ਬੱਚਿਆਂ ਦਾ ਮਾਨ ਸਨਮਾਨ ਕੀਤਾ ਹੈ, ਠੀਕ ਹੈ। ਸਮੁੱਚੇ ਇਲਾਕੇ ਵਿੱਚ ਬੜੀ ਖੁਸ਼ੀ ਪ੍ਰਾਪਤੀ ਹੋ ਰਹੀ ਹੈ ਕਿਉਂਕਿ ਸਮੁੱਚੇ ਪੰਜਾਬ ਵਿੱਚ ਲਗਭਗ ਇੱਕ ਆਪਣੀ ਸਕੂਲ ਹੋਊਗਾ ਜਿੱਥੇ ਲਗਭਗ ਚਾਰ ਮੈਰਿਟਾਂ ਨੇ, ਠੀਕ ਹੈ। ਇਸ ਦਾ ਸਮੁੱਚਾ ਸਿਹਰਾ ਪ੍ਰਿੰਸੀਪਲ ਸ਼੍ਰੀ ਗੁਰਵਿੰਦਰ ਸਿੰਘ, ਸਮੁੱਚਾ ਸਟਾਫ ਤੇ ਸਮੁੱਚੇ ਇਕੱਲਾ ਇਕੱਲਾ ਵਿਅਕਤੀ ਹੈ ਜਿਸ ਨੇ ਇਸ ਵਿੱਚ ਵਿਹੜੇ ਵਿੱਚ ਆਪਣਾ ਕਾਰਜ ਕੀਤਾ ਹੈ।
ਕਮੇਟੀ ਦਾ ਕਿੱਦਾਂ ਦਾ ਯੋਗਦਾਨ ਚੱਲ ਰਿਹਾ ਜੀ?
School management committee chairman Tarsem Singh, Daljit Singh Sarao ਤੇ ਸਮੁੱਚੀ ਕਮੇਟੀ ਨੇ ਬੜਾ ਯੋਗਦਾਨ ਦਿੱਤਾ ਹੈ। ਪਿਛਲੇ ਦੋ ਸਾਲਾਂ ਤੋਂ ਬੜਾ ਕੋਆਪਰੇਸ਼ਨ ਹੈ ਜੀ। ਕੋਈ ਵੀ ਕਾਰਜ ਤਾਈਓ ਸਫਲਤਾਪੂਰਵਕ ਹੁੰਦਾ ਹੈ ਜਦੋਂ ਸਾਨੂੰ ਪਿੰਡ ਦਾ ਤੇ ਕਮੇਟੀ ਦਾ ਸਹਿਯੋਗ ਹੁੰਦਾ ਜੀ। ਇਸ ਪੱਖੋਂ ਅਸੀਂ ਸਮੁੱਚੀ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਬੱਚਿਆਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਬੱਚਿਆਂ ਨੂੰ ਇਹ ਸੁਝਾਅ ਦੇਵਾਂਗੇ ਕਿ ਜੋ ਇਹ ਸਫਲਤਾਵਾਂ ਨੇ ਜ਼ਿੰਦਗੀ 'ਚ ਇਸ ਤਰ੍ਹਾਂ ਜਾਰੀ ਰੱਖਣ ਤੇ ਜ਼ਿੰਦਗੀ 'ਚ ਨਵੀਆਂ ਬੁਲੰਦੀਆਂ ਹਾਸਲ ਕਰਕੇ ਆਪਣਾ, ਠੀਕ ਹੈ, ਮਾਪਿਆਂ ਦਾ ਤੇ ਸਕੂਲ ਦਾ ਨਾਮ ਰੋਸ਼ਨ ਕਰਨ। Thank you.
ਸਰ, ਮੇਰਾ ਨਾਮ ਦਲਜੀਤ ਸਿੰਘ ਸਰੌ, ਪਿੰਡ ਲਹਿਲ ਕਲਾਂ, ਕਮੇਟੀ ਮੈਂਬਰ।
ਸਰ, ਅੱਜ ਦਾ ਅੱਜ ਦਾ ਕੀ ਪ੍ਰੋਗਰਾਮ ਹੈ?
ਸਰ, ਅੱਜ ਪਲੱਸ ਟੂ ਦਾ ਰਿਜ਼ਲਟ ਤੇ ਅੱਠਵੀਂ ਕਲਾਸ ਦਾ ਰਿਜ਼ਲਟ ਆਇਆ ਸੀ, ਜਿਹਦੇ ਵਿੱਚੋਂ ਸਾਡੇ ਬੱਚਿਆਂ ਨੇ, ਜਸ਼ਨ ਕੌਰ ਨੇ ਚੌਦ੍ਹਵਾਂ ਸਥਾਨ ਤੇ ਖੁਸ਼ਪ੍ਰੀਤ ਕੌਰ ਨੇ ਅੱਠਵੀਂ ਚੋਂ ਚੌਥਾ ਸਥਾਨ ਹਾਸਲ ਕੀਤਾ ਹੈ। ਸਾਨੂੰ ਸਾਰੇ ਨਗਰ ਨੂੰ ਬਹੁਤ ਖੁਸ਼ੀ ਹੈ। ਸਾਡੇ ਪ੍ਰਦੀਪ ਸਰ ਇੰਚਾਰਜ ਸਾਹਿਬ ਬਹੁਤ ਮਿਹਨਤੀ ਨੇ, ਬਹੁਤ ਸਟਾਫ ਮਿਹਨਤੀ ਹੈ, ਬਹੁਤ ਕੋਆਪਰੇਟ ਹੋ ਕੇ ਚੱਲਦਾ ਜੀ। ਇਹਨਾਂ ਦੀ ਮਿਹਨਤ ਸਦਕਾ ਸਾਡਾ ਪਿੰਡ ਦਾ ਨਾਮ ਸੁਰਖੀਆਂ 'ਚ ਆਇਆ ਜੀ। ਮੈਂ- ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਜੀ ਟੀਚਰਾਂ ਨੂੰ ਤੇ ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ, ਤੇ ਮੈਂ ਉਮੀਦ ਕਰਦਾ ਜਿਹੜੇ ਬਾਕੀ ਬੱਚੇ ਵੀ ਐਂ ਮੈਰਿਟਾਂ ਲੈ ਕੇ ਵਧੀਆ ਪੜ੍ਹਾਈ ਕਰਕੇ ਜੀ ਚੰਗੇ ਉੱਚੇ ਅਹੁਦਿਆਂ ਤੇ ਪਹੁੰਚਣਗੇ ਤੇ ਸਕੂਲ ਦਾ ਨਾਮ ਰੋਸ਼ਨ ਕਰਨਗੇ ਜੀ। Thank you sir.